ਗਰਮ ਗਰਮ ਆਓ ਜੀ, ਖਾਓ ਗਜਰੇਲਾ ਗਰਮ ਗਰਮ। ਤੇ ਇਹ ਬਿਲਕੁਲ ਸ਼ੁੱਧ ਘਰ ਦਾ ਬਣਿਆ ਹੋਇਆ ਗਜਰੇਲਾ ਆ। ਤੇ ਬਾਕੀ ਵੀਡੀਓ ਵਧੀਆ ਲੱਗਦੀ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਇੱਦਾਂ ਦੇ। ਇੱਧਰ ਅਸੀਂ ਅੱਜ ਬਣਾਉਣ ਲੱਗੇ ਆ ਗਾਜਰ ਦਾ ਹਲਵਾ, ਤੇ ਜਿਹਨੂੰ ਗਜਰੇਲਾ ਕਿਹਾ ਜਾਂਦਾ। ਤੇ ਇੱਧਰ ਅਸੀਂ ਕਰ ਲਈਆਂ ਆ ਗਾਜਰਾਂ, ਪਹਿਲਾਂ ਰਗੜ ਲਈਆਂ ਆ ਤੇ ਸਾਫ਼ ਕਰ ਲਈਆਂ, ਪਹਿਲਾਂ ਧੋਤੀਆਂ, ਧੋ ਕੇ ਇਹਨਾਂ ਨੂੰ ਰਗੜ ਲਿਆ ਤੇ ਇਹਨਾਂ ਦਾ ਛਿਲਕਾ ਉਤਾਰ ਲਿਆ। ਦੇਖੋ ਜੀ, ਇੱਧਰ ਛਿਲਕਾ ਉਤਾਰਿਆ ਪਿਆ ਆ, ਸਾਰਾ ਛਿਲਕਾ ਉਤਾਰ ਦਿੱਤਾ। ਤੇ ਹੁਣ ਇਹਨੂੰ ਅਸੀਂ ਕਰਾਂਗੇ ਗ੍ਰਾਈਂਡਰ, ਮਤਲਬ ਕਿ ਪਚਰਾਂਗੇ ਤੇ ਪਚਰ ਕੇ ਫਿਰ ਅਸੀਂ ਇਹਨਾਂ ਨੂੰ ਕੜਾਹੀ ਤੇ ਧਰਾਂਗੇ। ਤੇ ਲਓ ਜੀ, ਬਾਕੀ ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਹੁਣ ਇਹਨਾਂ ਨੂੰ ਪਚਰਦੇ ਆ, ਪਚਰ ਕੇ ਇੱਦਾਂ ਵੀਡੀਓ ਨਾਲ ਬਣੇ ਰਹੀਓ ਤੇ ਪਚਰ ਕੇ ਫਿਰ ਤੁਹਾਨੂੰ ਦਿਖਾਉਂਦੇ ਆ। ਤੇ ਇਹ ਹੈਗੀਆਂ 2.5-3 ਕਿਲੋ ਗਾਜਰਾਂ। ਤੇ ਲਓ ਜੀ, ਹੁਣ ਇਹਨੂੰ ਪਚਰਦੇ ਆ। ਲਓ ਜੀ, ਇਸ ਤਰ੍ਹਾਂ ਅਸੀਂ ਪਚਰ ਲਾਂਗੇ ਇਹਨਾਂ ਨੂੰ, ਗਾਜਰਾਂ ਨੂੰ। ਤੇ ਇਸ ਤਰ੍ਹਾਂ ਲਓ ਜੀ, ਇਸ ਤਰ੍ਹਾਂ ਪਚਰ ਲਈਆਂ ਗਾਜਰਾਂ। ਤੇ ਬਾਕੀ ਇਹਦੇ ਵੀਡੀਓ ਨਾਲ ਬਣੇ ਰਹੀਓ, ਸਾਰੀਆਂ ਪਚਰ ਕੇ ਦਿਖਾਣੇ ਆ ਤੁਹਾਨੂੰ। ਤੇ ਇੱਦਾਂ ਵੀਡੀਓ ਨਾਲ ਬਣੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਬਾਕੀ ਸਾਰੀਆਂ ਗਾਜਰਾਂ ਪਚਰ ਕੇ ਤੁਹਾਨੂੰ ਦਿਖਾਉਂਦੇ ਆ। ਰੱਖ ਦਿੱਤੀਆਂ ਚੁੱਲ੍ਹੇ ਤੇ ਗਰਮ ਕਰਨ ਨੂੰ। ਤੇ ਹੁਣ ਪਾਵਾਂਗੇ ਦੁੱਧ ਇੱਧਰ। ਇਹ ਅਸੀਂ ਦੁੱਧ ਦੇ ਵਿੱਚ ਹੀ ਰਿੰਨਾਂਗੇ ਗਾਜਰਾਂ ਨੂੰ। ਲਓ ਜੀ।
ਦੁੱਧ ਕਿੰਨਾ ਪਾਇਆ? ਅੱਧਾ ਲੀਟਰ?
ਹਾਂ। ਹੋਰ ਲੈ ਇੱਕ ਵਾਰ ਨੂੰ।
ਬਦਾਮ ਵੀ ਹੈਗੇ ਇਹ 'ਚ?
ਹੋਰ। ਆਹ ਲਓ ਜੀ, ਇੱਧਰ ਬਦਾਮ ਆ, ਇਹ ਮਗਜ਼ ਬਦਾਮ ਆ ਤੇ ਅਖਰੋਟ। ਇਹ ਗ੍ਰਾਈਂਡਰ ਕਰਕੇ, ਚੰਗੀ ਤਰ੍ਹਾਂ ਗ੍ਰਾਈਂਡਰ ਕਰ ਲਿਆ ਕੇ ਵਧੀਆ ਲੱਗਦੇ ਆ, ਫਿਰ ਮੂੰਹ 'ਚ ਨਹੀਂ ਆਉਂਦੇ, ਫਿਰ ਚਿੱਥਣੇ ਨਹੀਂ ਪੈਂਦੇ। ਪਾਊਡਰ ਬਣਾ ਲਿਆ ਇਹਨਾਂ ਦਾ, ਦਰੜਾ ਜਿਹਾ ਕਰ ਲਿਆ ਇਸ ਤਰ੍ਹਾਂ। ਇੱਧਰ ਲਾਈਟ ਘੱਟ ਵਾ।
ਪਾਈਆ ਸਮਾਨ ਹੈਗਾ।
ਹੈਂ? ਹਾਂ, ਕੌਲੀ ਇੱਕ ਉਹ ਭਰੀ, ਉਹ ਵੱਡੀ ਉਹ ਕੌਲੀ। ਤੇ ਲਓ ਜੀ, ਇਸ ਤਰ੍ਹਾਂ ਇਹਨਾਂ ਨੂੰ ਜਦ ਰਿੱਝ ਜੂਗੇ, ਫਿਰ ਅਸੀਂ ਇਹ ਵੀ ਪਾ ਦਾਂਗੇ, ਖੰਡ ਪਾਵਾਂਗੇ ਤੇ 5 ਮਿੰਟਾਂ 'ਚ ਗਜਰੇਲਾ ਤਿਆਰ ਕਰ ਲਾਂਗੇ। ਤੇ ਇੱਦਾਂ ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ।
ਬੋਲਦੇ ਗਜਰੇਲੇ ਨਾਲ।
ਇੱਧਰ ਗਾਜਰ ਰਿੱਝਣ ਲੱਗ ਪਈਆਂ ਆ ਦੁੱਧ। ਤੇ ਇਹ 'ਚ ਪਾਇਆ ਦੁੱਧ ਤੇ ਅਸੀਂ ਦੁੱਧ ਦੇ ਵਿੱਚ ਰਿੰਨਾਂਗੇ ਗਾਜਰਾਂ ਨੂੰ, ਤੇ ਜਦੋਂ ਚੰਗੀ ਤਰ੍ਹਾਂ ਰਿੱਝ ਜੂਗੀਆਂ, ਫਿਰ ਇਹਦੇ ਵਿੱਚ ਪਾਵਾਂਗੇ ਮੇਵੇ, ਜੋ ਕਿ ਇੱਦਾਂ ਪੀਸੇ ਹੋਏ ਆ। ਦੇਖੋ ਜੀ, ਤੇ ਬਣਾ ਰਹੇ ਆ ਗਜਰੇਲਾ, ਤੇ 5 ਮਿੰਟਾਂ 'ਚ ਤਿਆਰ ਹੋ ਜਾਂਦਾ ਹੈ ਗਜਰੇਲਾ। ਇਸ ਤਰ੍ਹਾਂ ਬਣਾਓ, ਬਹੁਤ ਜਲਦੀ ਗਲ ਜਾਂਦਾ ਆ, ਛੇਤੀ ਬਣ ਜਾਂਦਾ ਆ। ਲਓ ਜੀ, ਇੱਧਰ ਗਜਰੇਲਾ ਰਿੱਝ ਰਿਹਾ ਆ, ਦੇਖ ਸਕਦੇ ਆ। ਲਓ ਜੀ, ਇਹ ਰਿੱਝੀ ਜਾ। ਲਓ ਜੀ, ਹੁਣ ਇਹਦੇ ਵਿੱਚ ਦੁੱਧ ਥੋੜ੍ਹਾ ਸੋਸ ਹੋ ਗਿਆ ਆ ਤੇ ਹੁਣ ਇਹਦੇ ਵਿੱਚ ਪਾਵਾਂਗੇ ਖੰਡ, ਮੇਵੇ। ਤੇ ਗਲ ਗਈਆਂ ਵੀ ਚੰਗੀ ਤਰ੍ਹਾਂ ਗਾਜਰਾਂ, ਹੁਣ ਦੁੱਧ ਥੋੜ੍ਹਾ ਰਹਿ ਗਿਆ ਆ। ਤੇ ਲਓ ਜੀ, ਹੁਣ ਵਿੱਚ ਪਾਵਾਂਗੇ ਖੰਡ।
ਖੰਡ ਕਿੰਨੀ ਪਾਈ ਆ?
ਪਾਈਆ ਥੋੜ੍ਹੀ ਪਾਉਣੀ ਹੈ ਇਹਦੇ ਵਿੱਚ।
ਪਾਈਆ ਹੋ ਗਈ ਉਹ।
ਖੰਡ ਉਨੀ ਕੁ ਪਾਉਣੀ ਹੈ ਜਿੰਨੀ ਕੁ ਮਤਲਬ ਮਿੱਠਾ ਸਹੀ ਹੋ ਜਾਵੇ, ਜ਼ਿਆਦਾ ਮਿੱਠਾ ਨਹੀਂ ਪਾਉਣਾ ਹੁੰਦਾ। ਤੇ ਨਾਲ ਹੀ ਮੇਵੇ ਪਾ ਦਾਂਗੇ, ਵਿੱਚੇ ਮੇਵੇ ਰਿੱਝ ਜੂਗੇ ਸਾਰੇ, ਪਾਤੇ ਹੁਣ ਮੈਂ ਬਸ। ਤੇ ਲਓ ਜੀ, ਹੁਣ ਇਹ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਮੇਵੇ ਤਾਂ ਪੀਸੇ ਆ ਚੰਗੀ ਤਰ੍ਹਾਂ, ਵਿੱਚ ਮਿਕਸ ਹੋ ਜੂਗੇ ਚੰਗੀ ਤਰ੍ਹਾਂ, ਤੇ ਨਹੀਂ ਤੇ ਮੋਟੇ ਮੋਟੇ ਪਾਓ ਤੇ ਇਹ ਮੂੰਹ 'ਚ ਆਉਂਦੇ ਰਹਿੰਦੇ। ਅਸੀਂ ਬਰੀਕ ਬਰੀਕ ਕਰਕੇ, ਬਿਲਕੁਲ ਗ੍ਰਾਈਂਡਰ ਕਰਕੇ, ਡਫਰੜੇ ਜਿਹੇ ਕਰਕੇ। ਤੇ ਲਓ ਜੀ, ਬਾਕੀ ਇੱਦਾਂ ਵੀਡੀਓ ਨਾਲ ਬਣੇ ਰਹੋ ਤੇ ਜ਼ਰੂਰ ਦੱਸਿਓ ਕਿੱਦਾਂ ਦਾ ਬਣਿਆ ਆ। ਤੇ ਬਾਕੀ ਪ੍ਰੋਪਰ ਸਾਰਾ ਦਿਖਾਵਾਂਗੇ। ਤੇ ਜੇ ਗਾਜਰਾਂ ਬਰੀਕ ਬਰੀਕ ਕਰ ਲੈਂਦੇ ਆ, ਉਹ ਕਰ ਲੈਂਦੇ ਆ, ਰਗੜ ਲੈਂਦੇ ਆ, ਤੇ ਬਿਲਕੁਲ ਬਹੁਤ ਜਲਦੀ ਗਜਰੇਲਾ ਬਣ ਜਾਂਦਾ ਆ। ਦੇਖੋ ਜੀ, ਬਹੁਤ ਸੋਹਣਾ ਲੱਗ ਰਿਹਾ, ਵਿੱਚ ਮੇਵੇ ਵੀ ਮਿਕਸ ਹੋ ਗਏ ਆ। ਹੁਣ ਗਜਰੇਲੇ ਦਾ ਸਾਰਾ ਦੁੱਧ ਵਗੈਰਾ ਸੁੱਕ ਚੁੱਕਾ ਆ ਤੇ ਇਹ 'ਚ ਅਸੀਂ ਖੰਡ ਵੀ ਪਾ ਦਿੱਤੀ ਸੀ ਤੇ ਮੇਵੇ ਪਾਤੇ ਆ। ਮੇਵੇ ਰਗੜ ਕੇ ਪਾਏ ਸੀਗੇ ਗ੍ਰਾਈਂਡਰ ਕਰਕੇ, ਤੇ ਬਣ ਗਿਆ ਗਜਰੇਲਾ। ਬਾਕੀ ਵੀਡੀਓ ਵਧੀਆ ਲੱਗਦੀ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਜਿਨ੍ਹਾਂ ਨੂੰ ਕਿਚਨ ਦੀਆਂ ਵਲੋਗ ਚਾਹੀਦੇ ਹੋਣ ਤੇ ਜ਼ਰੂਰ ਕਮੈਂਟਾਂ 'ਚ ਦੱਸਿਓ, ਤੇ ਹੋਰ ਅੱਗੇ ਤੁਹਾਨੂੰ ਕੀ ਬਣਾ ਕੇ ਦਿਖਾਈਏ ਤੇ ਜ਼ਰੂਰ ਬਣਾ ਕੇ ਦਿਖਾਵਾਂਗੇ। ਤੇ ਬਾਕੀ ਜ਼ਰੂਰ ਦੱਸਿਓ ਕਿੱਦਾਂ ਦਾ ਬਣਿਆ ਆ, ਦੇਖਣ ਨੂੰ ਬੜਾ ਘੈਂਟ ਲੱਗਦਾ ਆ। ਬਾਕੀ ਅੰਦਰ ਜਾ ਕੇ ਦੇਖਦੇ, ਕਿਉਂਕਿ ਹਨੇਰਾ ਹੋ ਗਿਆ ਆ ਤੇ 7, 7:30 ਦਾ ਟਾਈਮ ਹੋ ਗਿਆ ਆ। ਇਹ ਰੱਖਿਆ ਹੋਇਆ ਸੀ 6 ਵਜੇ ਤੇ 1:30 ਤਿਆਰ ਹੋ ਗਿਆ ਬਣ ਕੇ। ਬਿਲਕੁਲ ਮੱਠੀ ਮੱਠੀ ਅੱਗ ਤੇ ਬਣਾਇਆ, ਬਹੁਤ ਵਧੀਆ ਬਣਿਆ ਆ। ਤੇ ਦੇਖ ਸਕਦੇ ਆ, ਥੋੜ੍ਹੀ ਲਾਈਟ ਘੱਟ ਵਾ ਹੁਣ, ਤੇ ਬਹੁਤ ਵਧੀਆ ਲੱਗ ਰਿਹਾ ਆ। ਗਜਰੇਲਾ ਬਣ ਕੇ ਤਿਆਰ ਹੋ ਗਿਆ ਆ। ਤੇ ਇੱਧਰ ਗਜਰੇਲਾ ਬਣ ਗਿਆ ਹੈ ਤੇ ਗਰਮ ਗਰਮ ਆਓ ਜੀ ਖਾਓ ਗਜਰੇਲਾ ਗਰਮ ਗਰਮ। ਤੇ ਇਹ ਬਿਲਕੁਲ ਸ਼ੁੱਧ ਘਰ ਦਾ ਬਣਿਆ ਹੋਇਆ ਗਜਰੇਲਾ ਆ। ਤੇ ਬਾਕੀ ਵੀਡੀਓ ਵਧੀਆ ਲੱਗਦੀ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਇਦਾਂ ਦੀਆਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਇਹ ਬਣਾਇਆ ਅਸੀਂ ਜਿਹੜੇ ਮੇਵੇ ਸੀ, ਅਸੀਂ ਇਹ ਗ੍ਰਾਈਂਡਰ ਕਰਕੇ ਚੰਗੀ ਤਰ੍ਹਾਂ, ਗ੍ਰਾਈਂਡਰ ਕਰਨ ਦਾ ਮਤਲਬ ਹੁੰਦਾ ਕਿ ਚੰਗੀ ਤਰ੍ਹਾਂ ਗਾਜਰਾਂ ਦੇ ਵਿੱਚ ਰਚ ਜਾਂਦੇ ਆ। ਗ੍ਰਾਈਂਡਰ ਕਰਕੇ ਮੇਵੇ ਪਾਉਂਗੇ, ਬਹੁਤ ਵਧੀਆ ਲੱਗਦੇ। ਤੇ ਜ਼ਰੂਰ ਦੱਸਿਓ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਬਾਕੀ ਇੱਕ ਨਵੀਂ ਰੈਸਪੀ ਨਾਲ ਤੁਹਾਨੂੰ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਦੇਖਣ ਨੂੰ ਬਹੁਤ ਘੈਂਟ ਲੱਗਦਾ ਹੈ, ਕਿਉਂਕਿ ਇਹਦੇ ਵਿੱਚ ਦੁੱਧ ਦੇ ਵਿੱਚ ਬਣਾਇਆ ਆ ਅਸੀਂ ਗਾਜਰ ਦਾ ਹਲਵਾ, ਗਜਰੇਲਾ, ਤੇ ਦੁੱਧ ਪਾ ਕੇ ਤੇ ਵਿੱਚ ਮੇਵੇ ਜਿਹੜੇ ਸੀ, ਮੇਵੇ ਗ੍ਰਾਈਂਡਰ ਕਰਕੇ ਪਾ ਲਏ। ਤੇ ਅਸੀਂ ਮੋਟੇ ਮੇਵੇ ਨਹੀਂ ਰੱਖੇ, ਗ੍ਰਾਈਂਡਰ ਕਰਕੇ ਪਾਵਾਂਗੇ। ਪਹਿਲਾਂ ਵੀ ਦੱਸਿਆ ਕਿ ਤੁਸੀਂ ਇਹਦੇ ਵਿੱਚ ਸੌਗੀ ਪਾ ਸਕਦੇ ਹੋ ਤੇ ਨਾਰੀਅਲ ਵੀ ਬਰੂਦਾ ਪਾ ਸਕਦੇ ਹੋ। ਸਾਡੇ ਘਰ ਜੋ ਮੇਵੇ ਸੀ ਪਏ, ਉਹਦੇ ਨਾਲ ਅਸੀਂ ਬਣਾਇਆ ਗਜਰੇਲਾ। ਬਾਕੀ ਇੱਕ ਨਵੀਂ ਵੀਡੀਓ ਨਾਲ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।